ਵੀਰ, ਜਿੰਨੀਆਂ ਵੀ ਤੁਸੀਂ ਕਾਰਾਂ ਦਿਖਾਈਆਂ ਨੇ, ਸਾਡੀ ਪੇਪਰਾਂ ਦੀ, ਐਕਸੀਡੈਂਟ ਦੀ ਫੁੱਲ ਗਾਰੰਟੀ ਹੈ ਜੀ।
ਹਾਂਜੀ
ਠੀਕ ਹੈ ਨਾ? ਕੋਈ ਗੱਡੀ ਲੱਗੀ ਵੱਜੀ, ਟਰਾਂਸਫਰ ਹੋਣ ਤੋਂ ਬਾਅਦ ਵੀ ਨਿਕਲ ਜੇ ਵੀ ਲੱਗੀ ਹੋਈ ਹੈ, ਆਪਾਂ ਤਾਂ ਵੀ ਵਾਪਸ ਲੈ ਲਾਂਗੇ।
ਹਾਂਜੀ ਹਾਂ। ਹੁਣ ਅਸੀਂ ਇੱਕ ਫੇਥ ਵੇਚ ਰਹੇ ਹਾਂ ਬਾਈ, ਯਕੀਨ ਕਰਕੇ ਆਓਗੇ ਬਾਈ ਹੈ ਨਾ, ਤੁਹਾਡਾ ਯਕੀਨ ਟੁੱਟਣ ਨਹੀਂ ਦਿੰਦੇ ਅਸੀਂ।
ਬਿਲਕੁਲ
ਇੰਨੀਆਂ ਨਵੀਆਂ ਕਾਰਾਂ ਦਵਾਂਗੇ ਬਾਈ ਹੈ ਨਾ, ਤੁਸੀਂ ਵੀ ਖੁਦ ਹੈਰਾਨ ਹੋ ਜਾਓਗੇ ਵੀ ਬਾਕੀ ਯਾਰ ਇੰਨੀ ਇਹੋ ਜਿਹੀ ਸਾਫ਼ ਸੁਥਰੀ ਕਾਰ ਵੀ ਮਿਲ ਜਾਂਦੀ ਹੁੰਦੀ ਆ। ਆਪਾਂ ਕਹਦੇ ਏਜੰਸੀ 'ਚ ਜੇ ਨਹੀਂ ਜਾਣਾ, ਘੱਟ ਪੈਸੇ ਲਾਉਣੇ ਨੇ, ਮਤਲਬ ਪੈਸੇ ਬਚਾਉਣੇ ਨੇ ਵਾਹਵਾ, ਤਾਂ ਆਹ ਕਾਰ ਲੈ ਜਿਓ ਬਾਈ।
ਬਿਲਕੁਲ ਬਿਲਕੁਲ। ਇਹ ਵਿੱਚ ਖਾਸ ਗੱਲ ਹੈ, ਗੱਡੀ ਆਲ ਓਰੀਜਨਲ ਹੈ, ਸਾਰੀ ਓਰੀਜਨਲ ਹੈ, ਓਨਲੀ ਬੰਪਰ ਹੈ ਜੀ।
ਸਾਰੀ ਬੰਪਰ ਦਾ ਪੇਂਟ ਨੇ ਬਸ, ਮਤਲਬ ਲੋਹੇ ਵਾਲਾ ਪਾਰਟ ਕੋਈ ਪੀਸ ਨਹੀਂ ਪੇਂਟ।
ਬਾਡੀ ਦਾ ਕੋਈ ਪੀਸ ਪੇਂਟ ਨਹੀਂ, ਕੋਈ ਪੇਂਟ ਨਹੀਂ, ਗਰੰਟੀ ਹੈ ਜੀ।
ਠੀਕ ਹੈ,
ਔਰ ਚਾਲ ਚਲਾਵੇ ਦੀ ਬ੍ਰਾਂਡ ਨਿਊ। ਇਹ ਗੱਡੀ 46 47 ਹਜ਼ਾਰ ਜੈਨੂਅਨ ਚੱਲੀ ਹੋਈ ਹੈ।
ਸਿਰਫ ਓਕੇ।
ਬਿਲਕੁਲ ਜੀ, ਗਰੰਟੀ ਹੈ ਜੀ, ਔਨ ਸਰਵਿਸ ਰਿਕਾਰਡ ਹੈ ਸਾਰਾ ਜੀ ਕਾਰ ਦਾ।
ਹਾਂਜੀ ਮਿੱਤਰੋ ਬਾਈ, ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ My Ride Dhuri page ਦੇ ਉੱਤੇ ਬਾਈ। ਅੱਜ ਆਪਾਂ ਬਾਈ ਮੋਹਾਲੀ ਖੜ੍ਹੇ ਹਾਂ ਕ੍ਰਿਸਟਲ ਕਾਰਸ ਦੇ ਉੱਤੇ। ਕਿਸੇ ਨੇ ਚੰਗੀਆਂ ਕਾਰਾਂ ਲੈਣੀਆਂ ਨੇ ਬਾਈ ਤਾਂ ਬਸ ਤੁਸੀਂ ਆਹ ਵੀਡੀਓ ਨੂੰ ਐਂਡ ਤੱਕ ਦੇਖਿਓ। ਕਾਰਾਂ ਵੀ ਤੁਹਾਨੂੰ ਇੰਨੀਆਂ ਦਿਖਾ ਦਾਂਗੇ ਵੀ ਜਿਹੜੀ ਤੁਹਾਡੇ ਮਾਈਂਡ 'ਚ ਕਾਰ ਚੱਲ ਰਹੀ ਆ ਤਾਂ ਉਹ ਕਾਰ ਇੱਥੇ ਖੜੀ ਆ ਬਾਈ। ਤੇ ਕਿਹੜੀ ਕਿਹੜੀ ਕਾਰ ਤੁਸੀਂ ਬਾਈ ਪਸੰਦ ਕਰਦੇ ਹੋ ਮਾੜਾ ਜਿਹਾ ਕਮੈਂਟਾਂ 'ਚ ਦੱਸਿਆ ਕਰੋ, ਤੇ ਕਿੱਥੋਂ ਸਾਡੇ ਨਾਲ ਜੁੜੇ ਹੋ ਇਹ ਵੀ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਦੱਸਿਆ ਕਰੋ। ਬਾਈ ਹੋਰ ਆਪਣੇ ਨਾਲ ਨੇ। ਸਤਿ ਸ਼੍ਰੀ ਅਕਾਲ ਵੀਰੇ, ਸਵਾਗਤ ਆ ਵੀਰੇ ਪੇਜ ਦੇ ਉੱਪਰ ਹਨਾ।
ਸਤਿ ਸ਼੍ਰੀ ਅਕਾਲ ਵੀਰੇ
ਤੇ ਬਾਈ ਅੱਜ ਦੀਆਂ ਜਿਹੜੀ ਕਾਰਾਂ ਰਹਿਣਗੀਆਂ ਇੰਜਨ ਗੇਅਰ ਦੀਆਂ ਪੇਪਰਾਂ ਪੱਖੋਂ ਪੂਰੀ ਗਾਰੰਟੀ ਵਧੀਆ।
ਜੀ। ਫੁੱਲ ਗਰੰਟੀ ਹੈ ਵੀਰ ਜੀ। ਬਿਲਕੁਲ ਜੀ ਬਿਲਕੁਲ।
ਠੀਕ ਆ ਵੀਰੇ। ਅੱਛਾ, ਪੈਟਰੋਲ ਡੀਜ਼ਲ ਸਾਰੇ ਸੈਗਮੈਂਟ ਮਿਲ ਜਾਣਗੇ।
ਹਾਂਜੀ, ਸਾਰੇ ਮਿਲ ਜਾਣਗੇ ਜੀ।
ਅੱਛਾ, ਸਟਾਰਟਿੰਗ ਰੇਂਜ ਕਿੰਨੇ ਤੋਂ ਅੱਜ ਆਪਣੇ ਲਈ ਬਾਈ?
ਆਪਣੇ ਕੋਲ ਜੀ 2 ਲੱਖ ਤੋਂ ਲੈ ਕੇ, ਠੀਕ ਹੈ ਨਾ, 30 ਲੱਖ ਤੱਕ ਕਾਰ ਦੀ ਹੈ ਜੀ।
ਹਾਂਜੀ ਹਾਂ, 30 ਲੱਖ ਤੱਕ ਦੀ ਕਾਰ ਪਈ ਆ ਆਪਣੇ ਲਈ। ਠੀਕ ਹੈ ਵੀਰੇ। ਤੇ ਆਪਾਂ ਪਹਿਲੀ ਕਾਰ ਦੀ ਗੱਲਬਾਤ ਕਰਦੇ ਆ ਬਾਈ ਆਪਣੇ ਲਈ ਕਿ ਥਾਰ ਕਿਹੜੀ ਹੈ ਵੀਰੇ ਇਹ?
ਜੀ ਜੀ। ਇਹ ਜੀ 2023 ਮਾਡਲ ਹੈ ਵੀਰੇ, ਮੈਨੂਅਲ ਹੈ, 27,000 ਕਿਲੋਮੀਟਰ ਚੱਲੀ ਹੈ, ਸਾਰੀ ਓਰੀਜਨਲ ਹੈ ਜੀ।
ਹਾਂਜੀ ਹਾਂਜੀ, ਠੀਕ ਹੈ।
ਤੇ ਇਹਦੀ ਡਿਮਾਂਡ ਹੈ 14,75,000 ਰੁਪਏ ਵੀਰ ਜੀ।
14 ਲੱਖ ਤੇ 75,000।
75,000, ਹਾਂਜੀ ਹਾਂਜੀ ਬਿਲਕੁਲ ਜੀ।
ਠੀਕ ਹੈ ਵੀਰੇ। ਲੈ ਵੀ 14 ਲੱਖ ਤੇ 75,000। ਕਾਰਾਂ ਬਾਈ ਬਹੁਤ ਰਹਿਣਗੀਆਂ, ਠੀਕ ਆ। ਐਂਡ ਤੱਕ ਦੇਖਿਓ ਬਾਈ, ਤੇ ਬਾਕੀ ਫੁੱਲ ਡਿਟੇਲ ਲੈਣ ਲਈ ਬਾਈ ਨੂੰ ਕਾਲ ਕਰ ਲਿਓ ਬਾਈ।
ਬਿਲਕੁਲ।
ਤੇ ਆਹ ਆ ਗਈ ਬਾਈ, ਜੇ ਕਿਸੇ ਮੇਰੇ ਬਾਈ ਨੇ ਕੰਮਕਾਰ ਕਰਨਾ ਹੈ ਹਨਾ, ਆਲ ਇੰਡੀਆ ਪਰਮਿਟ ਦੀ ਹੈਗੀ ਆਪਣੇ ਲਵੇ। ਕਿਹੜੀ ਹੈ ਇਹ? ਐਕਸੈਂਟ।
ਐਕਸੈਂਟ ਹੈ ਜੀ, 2018 ਮਾਡਲ, ਰਜਿਸਟਰਡ 19 ਹੈ ਜੀ।
ਹਾਂਜੀ,
ਆ ਸਾਰੇ ਪੇਪਰ ਕੰਪਲੀਟ ਨੇ। ਇਹਦੀ ਜਿਹੜੀ ਡਿਮਾਂਡ ਹੈਗੀ ਹੈ 3,85,000 ਰੁਪਏ ਵੀਰ ਜੀ। ਹਾਂਜੀ ਵੀਰ ਜੀ।
385 ਦੇ ਵਿੱਚ ਬਾਈ। ਠੀਕ ਹੈ। ਤੇ ਬਾਈ ਇਹ CNG ਹੈ ਡੀਜ਼ਲ ਕਿਵੇਂ?
ਹਾਂਜੀ, CNG।
ਠੀਕ ਹੈ ਵੀਰੇ। ਚੱਲੀ ਕਿੰਨੀ ਕੁ ਇਹ?
ਇਹ ਚੱਲੀ ਆ ਬਾਈ, ਕੋਈ ਲੱਖ ਦੇ ਨੇੜੇ ਚੱਲੀਆਂ ਹੁੰਦੇ ਨੇ ਇਹ ਕਮਰਸ਼ੀਅਲ ਕਰਨ ਦਾ।
ਲੱਖ ਦੇ ਨੇੜੇ। ਓਕੇ।
ਜੀ।
ਅੱਛਾ, ਇਹਦੇ ਨਾਲ ਲੋਨ ਵਗੈਰਾ ਕਿੰਨਾ ਕੁ ਹੋ ਜੂ ਵੀਰੇ ਜੇ ਕਿਸੇ ਨੂੰ?
ਇਹ ਤੇ ਲੋਨ ਵੀ ਜੀ ਆਪਾਂ ਤਕਰੀਬਨ ਮੰਨ ਕੇ ਚਲੋ 3.25 ਲੱਖ ਰੁਪਏ ਦਾ ਲੋਨ ਕਰਾ ਦਾਂਗੇ।
3.25 ਲੱਖ ਦਾ ਲੋਨ ਕਰਾ ਦਾਂਗੇ ਵੀ 50,000 ਰੁਪਏ ਭਰ ਕੇ ਬੰਦਾ ਲਿਜਾ ਸਕਦਾ।
ਬਿਲਕੁਲ ਜੀ ਬਿਲਕੁਲ ਜੀ। ਹਾਂਜੀ ਵੀਰ ਜੀ, ਹਾਂਜੀ।
ਲੈ ਮਿੱਤਰੋ, 50,000 ਰੁਪਏ ਭਰ ਕੇ ਤੁਸੀਂ ਕਾਰ ਤੇ ਬਾਕੀ ਲੋਨ ਕਰਵਾ ਸਕਦੇ ਹੋਗੇ ਭਾਈ ਹੈ ਨਾ। ਅਗਲੀ ਆ ਗਈ ਆਪਣੇ ਲਵੇ ਅਲਟੋ K10 ਹੈ ਵੀਰੇ ਇਹ।
ਹਾਂਜੀ, ਇਹ ਅਲਟੋ K10 17 ਮਾਡਲ ਹੈ ਵੀਰ ਜੀ।
ਹਾਂ ਹਾਂ, ਓਕੇ।
ਇਹਦੇ ਵੀ ਸਾਰੇ ਪੇਪਰ ਕੰਪਲੀਟ ਨੇ। ਇਹਦੀ ਡਿਮਾਂਡ ਹੈਗੀ ਆ 2,65,000 ਰੁਪਈਆ।
2 ਲੱਖ ਤੇ 65,000 ਰੁਪਿਆ, 17 ਮਾਡਲ।
2 ਲੱਖ ਰੁਪਏ ਦਾ ਲੋਨ ਕਰਾ ਦਾਂਗੇ ਇਹਦੇ ਉੱਤੇ ਬਾਈ ਆਪਾਂ।
ਠੀਕ ਹੈ, ਇਹ 65,000 ਰੁਪਏ ਦੇ ਕੇ ਕਾਰ ਲਿਜਾ ਸਕਦੇ ਹੋ ਬਈ ਤੁਸੀਂ ਹੈ ਨਾ।
ਬਿਲਕੁਲ। ਹਾਂਜੀ।
ਕਾਰ ਅੰਦਰੋਂ ਬਾਹਰੋਂ ਪੂਰੀ ਸਾਫ ਸੁਥਰੀ ਹੈ ਬਾਈ, ਬਸ ਓਨਲੀ ਫਰੰਟ ਸ਼ੀਸ਼ਾ ਕਰੈਕ ਆ ਬਸ ਇਹਦਾ। ਠੀਕ ਹੈ ਬਾਈ।
ਜੀ।
ਤੇ ਅਗਲੀ ਆ ਗਈ ਆਪਣੇ ਲਵੇ ਸਵਿਫਟ। ਇਹ ਵੀਰੇ ਮਾਡਲ?
ਇਹ ਵੀਰ ਜੀ 2019 ਮਾਡਲ ਹੈ, VDI ਹੈ ਤੇ ਇਹ ਕਾਰ ਵੀ ਸਾਰੀ ਮਤਲਬ ਜੈਨੂਅਨ ਕਾਰ ਹੈ।
ਹਾਂਜੀ,
ਇਹਦੀ ਜਿਹੜੀ ਡਿਮਾਂਡ ਹੈਗੀ ਆ ਉਹ 6.25 ਲੱਖ ਰੁਪਈਆ ਜੀ।
6.25 ਲੱਖ ਰੁਪਿਆ।
ਜੀ ਜੀ।
19 ਮਾਡਲ ਹੈ, ਪੈਟਰੋਲ ਹੈ?
ਡੀਜ਼ਲ ਹੈ ਵੀਰ ਜੀ।
ਅੱਛਾ, ਡੀਜ਼ਲ ਆ।
ਹਾਂਜੀ ਹਾਂਜੀ ਹਾਂਜੀ।
ਲੈ ਵੀ 19 ਮਾਡਲ ਹੈ ਨਾ, 9ਵੇਂ ਮਹੀਨੇ ਦੀ ਕਾਰ ਹੈ। ਇਹ ਕਿੰਨਵੇਂ ਓਨਰ ਚੱਲ ਰਹੀ ਕਾਰ?
ਇਹ ਜੀ ਫਸਟ ਓਨਰ ਹੈ।
ਫਸਟ ਓਨਰ ਕਾਰ ਵੀਰੇ, ਠੀਕ ਹੈ। ਅੱਛਾ, ਆਪਣੇ ਲਈ ਜਿਹੜੀ ਕਾਰਾਂ ਬਈ ਆਲਮੋਸਟ ਸਾਰੀਆਂ ਫਸਟ ਓਨਰ ਹੀ ਨੇ ਵੀਰੇ?
ਫਸਟ ਜੀ ਜਾਂ ਸੈਕੰਡ।
ਠੀਕ ਹੈ, ਫਸਟ ਜਾਂ ਸੈਕੰਡ ਬਾਈ, ਠੀਕ ਹੈ ਵੀਰੇ।
ਹਾਂਜੀ ਹਾਂਜੀ
ਤੇ ਬਈ ਆਹ ਆ ਗਈ ਆਪਣੇ ਲਵੇ ਇਕੋ ਸਪੋਰਟ ਬਈ, ਇਹ ਮਾਡਲ?
ਹਾਂਜੀ। 2014 ਮਾਡਲ ਹੈ ਵੀਰ ਜੀ।
ਹਾਂਜੀ ਹਾਂਜੀ।
ਇੰਜਨ ਗੇਅਰ ਦੀ ਇਸ ਕਾਰ ਦੀ ਆਪਣੀ ਫੁੱਲ ਗਾਰੰਟੀ ਹੈ।
ਓਕੇ,
ਇਹਦੀ 4 ਲੱਖ ਰੁਪਈਆ ਡਿਮਾਂਡ ਹੈ ਵੀਰ ਜੀ, 3.25 ਲੱਖ ਰੁਪਈਆ ਦਾ ਲੋਨ ਕਰਾ ਦਾਂਗੇ ਜੀ।
ਠੀਕ ਹੈ। ਓਕੇ, ਲੈ ਵੀ ਇਹਦੇ ਉੱਪਰ ਵੀ ਲੋਨ ਹੋ ਜੂ ਤੁਹਾਡਾ ਬਾਈ, ਹਨਾ। ਬਾਕੀ ਬਿਲਡ ਕੁਆਲਿਟੀ ਦੀ ਬਹੁਤ ਤਕੜੀ ਕਾਰ ਰਹਿੰਦੀ ਹੈਗੀ। ਆਪਾਂ ਕਿਤੇ ਅਗਰ ਵਿੰਡੋ ਦੀ ਗੱਲ ਕਰੀਏ, ਟਰਾਲੀ ਦੇ ਡਾਲੇ ਜਿੰਨਾ ਵਜ਼ਨ ਹੁੰਦਾ ਹਨਾ, ਬਹੁਤ ਹੈਵੀ ਕਾਰ ਆ ਬਾਈ।
ਬਿਲਕੁਲ ਹੀ ਬਹੁਤ ਹੈਵੀ ਹੈ ਜੀ ਕਾਰ। ਹਾਂਜੀ ਹਾਂਜੀ।
ਜੇ ਹੈਵੀ ਕਾਰ ਲੈਣੀ ਆ ਘੱਟ ਬਜਟ ਦੇ ਵਿੱਚ ਤਾਂ ਆਹ ਕਾਰ ਲਿਜਾ ਸਕਦੇ ਆਪਾਂ। ਤੇ ਆਹ ਆ ਗਈ ਆਪਣੇ ਲਈ ਬਾਈ i20, ਇਹ ਮਾਡਲ ਵੀਰੇ? ਇਹ
ਇਹ ਜੀ 2016 ਮਾਡਲ ਹੈ, ਪੈਟਰੋਲ ਹੈ, ਪੰਚਕੂਲੇ ਦਾ ਨੰਬਰ ਹੈ, ਠੀਕ ਹੈ ਨਾ।
ਹਾਂਜੀ ਹਾਂਜੀ।
ਇਹਦੀ ਡਿਮਾਂਡ 4,65,000 ਰੁਪਏ ਵੀਰ ਜੀ।
4,65,000 ਰੁਪਏ, 16 ਮਾਡਲ, 11ਵੇਂ ਮਹੀਨੇ ਦੀ ਕਾਰ ਬਾਈ, ਠੀਕ ਹੈ ਬਾਈ।
ਬਿਲਕੁਲ ਜੀ ਬਿਲਕੁਲ। ਜੀ ਵੀਰ ਜੀ ਜੀ।
ਤੇ ਟਾਇਰ ਵਗੈਰਾ ਬਾਈ ਸਹੀ ਨੇ?
ਬਿਲਕੁਲ ਓਕੇ ਜੀ, ਟਾਇਰ
ਠੀਕ ਹੈ। ਇਹ ਡੀਜ਼ਲ ਚ?
ਪੈਟਰੋਲ ਵੀਰ ਜੀ, ਪੈਟਰੋਲ ਸਪੋਰਟਸ।
ਪੈਟਰੋਲ ਦੀ i20।
ਹਾਂਜੀ ਹਾਂਜੀ ਵੀਰ,
ਲੈ ਵੀ ਵੀਰੇ, ਮੈਂ ਜਿਹੜੀਆਂ ਸਾਰੀਆਂ ਕਾਰਾਂ ਦੇਖ ਰਿਹਾ ਬਾਈ ਹਨਾ, ਮੈਂ ਦੇਖੀ ਵੀ ਕੋਈ ਪੇਂਟ ਸ਼ੇਂਟ ਦਾ ਕੋਈ ਤੁਹਾਨੂੰ ਕੁਝ ਵੀ ਨਹੀਂ ਕਰਾਉਣਾ, ਸਾਰਾ ਕੰਮ ਮਾੜਾ ਮੋਟਾ ਜਿਹੜਾ 19 21 ਹੋਣਾ ਹੁੰਦਾ ਹੋ ਕੇ ਮਿਲਦਾ ਆਪਾਂ ਨੂੰ, ਹਨਾ ਵੀਰੇ।
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ।
ਆਹ ਆ ਗਈ ਐਕਸੈਂਟ ਇੱਕ ਹੋਰ ਬਾਈ।
ਇਹ ਜੀ 2014 ਰਜਿਸਟਰਡ 17 ਹੈ, ਡੀਜ਼ਲ ਦੇ ਵਿੱਚ ਹੈ।
ਹਾਂਜੀ,
ਇਹ ਟੌਪ ਮਾਡਲ ਹੈ ਵੀਰ ਜੀ, ਪੁਸ਼ ਬਟਨ ਵਾਲਾ, ਟਾਇਰ ਟੂਰ ਵੀ ਬ੍ਰਾਂਡ ਨਿਊ ਨੇ ਕਾਰ।
ਓਕੇ ਵੀਰੇ।
ਇਹ ਵੀ ਕਾਰ ਆਪਾਂ ਮਤਲਬ ਬਹੁਤ ਜਾਇਜ਼ ਰੇਟ ਦੇ ਦਾਂਗੇ, 3 ਲੱਖ ਰੁਪਏ ਦੇ ਵਿੱਚ, ਹੋਰ ਵੀ ਰੇਟ ਨੈਗੋਸ਼ੀਏਸ਼ਨ ਹੋ ਜਾਏਗਾ।
ਹਾਂ ਹਾਂ। ਮਾਡਲ?
2014 ਰਜਿਸਟਰਡ 17।
ਅੱਛਾ, 14/17, ਠੀਕ ਹੈ।
ਹਾਂਜੀ ਵੀਰ ਜੀ, ਹਾਂਜੀ ਹਾਂਜੀ
ਲੈ ਵੀ 14/17, 3 ਲੱਖ ਰੁਪਏ ਦੀ ਕਾਰ ਹੈ ਤੇ ਟਾਇਰ ਵਗੈਰਾ ਅਲਾਏ, ਅੱਛਾ ਅਲਾਏ ਵੀਲ ਵਾਲਾ ਮਾਡਲ ਆ ਗਿਆ, ਟੌਪ ਵਾਲਾ ਮਾਡਲ, ਠੀਕ ਹੈ ਵੀਰੇ।
ਹਾਂਜੀ ਵੀਰ, ਟੌਪ ਵੇਰੀਐਂਟ ਹੈ ਜੀ ਇਹ।
ਤੇ ਲੈ ਵੀ ਵਰਨਾ ਕਾਰ ਆ ਬਈ ਆਪਣੇ ਲਵੇ। ਹੁਣ ਵਰਨਾ ਕਾਰ ਦੀ ਗੱਲ ਕਰੀਏ ਬਾਈ, ਚੰਡੀਗੜ੍ਹ ਨੰਬਰ ਦੀ, ਕਿੰਨਾ ਮਾਡਲ ਹੈ ਇਹ?
2012 ਮਾਡਲ ਹੈ ਵੀਰੇ, ਪੁਸ਼ ਬਟਨ ਸਟਾਰਟ, ਟੌਪ ਵਾਲਾ ਵੇਰੀਐਂਟ ਹੈਗਾ।
ਹਾਂਜੀ ਹਾਂਜੀ।
ਇਹਦੀ ਡਿਮਾਂਡ ਹੈਗੀ ਹੈ 3,90,000 ਰੁਪਏ।
390 ਚ।
ਹਾਂਜੀ ਹਾਂਜੀ
ਲੈ 12 ਮਾਡਲ 3,90,000 ਦੀ ਬਾਈ।
ਬਿਲਕੁਲ।
ਅੱਛਾ, ਪੰਜਾਬ 'ਚ ਕਿਸੇ ਨੇ ਨਾਮ ਕਰਾਉਣੀ ਹੈ, ਇਹ ਹੋ ਜਾਂਦੀ ਹੈ ਨਾਮ?
ਹਾਂਜੀ ਹਾਂਜੀ, ਸੇਮ ਨੰਬਰ ਹੋ ਜਾਏਗਾ।
ਠੀਕ ਹੈ। ਉਹ ਕਈਆਂ ਦੇ ਮਨ 'ਚ ਇਹੀ ਰਹਿੰਦਾ ਯਾਰ ਵੀ ਹਨਾ ਚੰਡੀਗੜ੍ਹ ਨੰਬਰ ਦੀ ਯਾਰ ਨੰਬਰ ਚੇਂਜ ਕਰਾਉਣਾ ਪਊਗਾ ਕਈ ਵਾਰ,
ਨਹੀਂ ਨਹੀਂ ਨਹੀਂ, ਇਹੀ ਆਪਾਂ ਮਤਲਬ ਟ੍ਰਾਂਸਫਰ ਕਰਾ ਦੇਦਾ।
ਐਡਜਸਟਮੈਂਟ ਹੋ ਜਾਂਦੀ ਹੈ ਬਾਈ ਹਨਾ, ਅਗਲੇ ਨੂੰ ਕੋਈ ਦਿੱਕਤ ਨਾ ਹੋਵੇ ਬਾਈ ਹਨਾ, ਕੋਈ ਐਗਰੀਮੈਂਟ ਵਗੈਰਾ ਲੱਗਦਾ ਹੁੰਦਾ।
ਹਾਂਜੀ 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 ਹਾਂਜੀ। ਨਹੀਂ ਨਹੀਂ ਨਹੀਂ, ਬਿਲਕੁਲ ਜੀ ਬਿਲਕੁਲ, ਉਹ ਅਸੀਂ ਸਾਰਾ ਆਪ ਹੀ ਕਰਵਾ ਕੇ ਦੇਵਾਂਗੇ ਜੀ।
ਹਾਂਜੀ ਹਾਂ, ਓਕੇ ਬਾਈ। ਤੇ ਆਹ ਆ ਗਈ ਬਾਈ ਅਗਲੀ ਆਪਣੇ ਲਵੇ ਹੋਂਡਾ ਦੀ ਅਮੇਜ਼, ਇਹ ਵੀਰੇ?
ਅਮੇਜ, ਇਹ ਵੀ ਜੀ 17 ਮਾਡਲ ਹੈ ਤੇ ਫਸਟ ਓਨਰ ਦੀ ਕਾਰ ਹੈ।
ਹਾਂਜੀ ਬਾਈ।
ਇਹਦੇ ਵੀ ਟਾਇਰ ਬਿਲਕੁਲ ਓਕੇ ਨੇ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ।
ਓਕੇ,
ਇਹਦੀ ਯਾਨੀ ਕਿ 3,95,000 ਰੁਪਏ ਡਿਮਾਂਡ ਹੈ ਜੀ।
17 ਮਾਡਲ ਦੀ, ਇਹ ਡੀਜ਼ਲ ਹੈ?
ਡੀਜ਼ਲ ਵੀਰੇ, ਡੀਜ਼ਲ 17 ਮਾਡਲ।
ਠੀਕ ਹੈ। ਲੈ ਵੀ ਡੀਜ਼ਲ ਦੀ ਕਾਰ ਹੈ ਨਾ। ਤੇ ਅਗਲੀ ਕਾਰ ਆ ਗਈ ਆਪਣੇ ਲਵੇ ਹੁਣ ਆਪਣਾ ਕਰੀਏ ਵਰਨਾ ਅਗੇਨ ਬਈ, ਇਹ ਅਲਾਏ ਵੀਲ ਆ ਗਏ ਇਹਦੇ ਵਿੱਚ ਆਫਟਰ ਮਾਰਕੀਟ ਦੇ।
ਹਾਂਜੀ ਜੀ ਜੀ ਵੀਰ ਜੀ।
ਇਹ ਕਿੰਨਾ ਮਾਡਲ ਹੈ?
ਇਹ ਵੀਰ ਜੀ 2013 ਮਾਡਲ ਹੈ ਤੇ ਸੈਕਿੰਡ ਓਨਰ ਹੈ, ਚੰਡੀਗੜ੍ਹ ਨੰਬਰ ਹੈ।
ਹੂੰ ਹੂੰ ਹਾਂ ਹਾਂ।
ਇੰਜਨ ਗੇਅਰ ਦੀ ਕਾਰ ਬਹੁਤ ਵਧੀਆ ਹੈ। ਇਹਦੀ ਡਿਮਾਂਡ ਹੈਗੀ ਹੈ ਜੀ 4,15,000 ਰੁਪਈਆ।
4.15।
ਹਾਂਜੀ ਹਾਂਜੀ ਹਾਂਜੀ।
ਓਕੇ, 4,15,000। ਤੇ ਇਹਦੇ ਤੇ ਲੋਨ ਗੱਲ ਕਰੀਏ ਲੱਖ ਰੁਪਏ ਦੇ ਗਏ?
ਹਾਂਜੀ, ਲੱਖ ਰੁਪਏ ਦੇ ਕੇ ਕਾਰ ਦੇ ਦਾਂਗੇ ਜੀ।
ਲੱਖ ਰੁਪਈਆ ਦੇ ਕੇ ਇਹਦੇ ਤੇ ਲੋਨ ਹੋ ਜਾਣਾ ਬਾਈ, ਹਨਾ। ਬਾਕੀ ਬਾਈ ਤੁਸੀਂ ਗੱਲ ਕਰ ਲਿਓ ਆ ਕੇ ਮੌਕੇ ਤੇ, ਨੈਗੋਸ਼ੀਏਸ਼ਨ ਬਾਈ ਮਾਈਨਰ ਜੀ ਜੋ ਹੋਣੀ ਆ ਬਾਈ, ਹਨਾ, ਤੁਸੀਂ ਕਰਾ ਲਿਓ।
ਹੋ ਜਾਏਗਾ ਵੀਰ ਜੀ, ਹੋ ਜਾਏਗਾ। ਹਾਂਜੀ ਜੀ।
ਮੈਂ ਉਰੇ ਖੜ ਕੇ ਕਰਾਈ ਜਾਵਾਂ, ਹਨਾ, ਤੁਸੀਂ ਹੋਰ ਸੋਚਦੇ ਹੋ, ਮੈਂ ਹੋਰ ਕਹਿੰਦਾ, ਇਹ ਗੱਲ ਇਹ ਬਾਅਦ ਦੀਆਂ ਗੱਲਾਂ ਹੁੰਦੀਆਂ ਨੇ।
ਨਹੀਂ ਨਹੀਂ ਜੀ,
ਆਓ ਆ ਕੇ ਡੀਲ ਕਰੈਕ ਕਰੋ, ਹਨਾ ਬਾਈ।
ਜੋ ਵੀ ਤੁਹਾਡੀ ਵੀਡੀਓ ਦੇਖ ਕੇ ਆਊਗਾ ਵੀਰ, ਅਸੀਂ ਉਹਨੂੰ ਸਪੈਸ਼ਲ ਡਿਸਕਾਊਂਟ ਦੇਵਾਂਗੇ।
ਹਾਂਜੀ ਹਾਂ, ਠੀਕ ਹੈ ਵੀਰੇ।
ਜੀ।
ਤੇ ਬਾਈ ਬਾਕੀ ਆਹ ਕਾਰ?
ਇਹ 2017 ਮਾਡਲ ਹੈ ਜੀ, VDI ਡੀਜ਼ਲ 'ਚ ਹੈ।
ਹਾਂ ਹਾਂ,
ਇਹਦੀ ਡਿਮਾਂਡ 5,45,000 ਰੁਪਈਆ ਜੀ।
ਹਾਂਜੀ ਹਾਂ, ਠੀਕ ਹੈ ਵੀਰੇ।
ਹਾਂਜੀ।
ਲੈ ਬਾਈ ਹਨਾ, ਮੈਂ ਇੱਕ ਗੱਲ ਹੋਰ ਕਰਾਂ, ਅਸੀਂ ਤੁਹਾਨੂੰ ਬਾਈ ਹਨਾ ਕੋਈ ਆਪਾਂ Punjabi ਭਾਸ਼ਾ ਕਹਿੰਦੇ ਕੋਈ ਕੂੜਾ ਕਬਾੜ ਨਹੀਂ ਵੇਚਦੇ, ਤੁਹਾਨੂੰ ਅਸੀਂ ਇੱਕ ਫੇਥ ਵੇਚ ਰਹੇ ਹਾਂ ਬਾਈ।
ਬਿਲਕੁਲ।
ਯਕੀਨ ਕਰਕੇ ਆਓਗੇ ਬਾਈ ਹਨਾ, ਤੁਹਾਡਾ ਯਕੀਨ ਟੁੱਟਣ ਨਹੀਂ ਦਿੰਦੇ ਅਸੀਂ। ਇੰਨੀਆਂ ਨਵੀਆਂ ਕਾਰਾਂ ਦਵਾਂਗੇ ਬਾਈ ਹਨਾ, ਤੁਸੀਂ ਵੀ ਖੁਦ ਹੈਰਾਨ ਹੋ ਜਾਓਗੇ ਵੀ ਬਾਕੀ ਯਾਰ ਇੰਨੀ ਇਹੋ ਜਿਹੀ ਸਾਫ਼ ਸੁਥਰੀ ਕਾਰ ਵੀ ਮਿਲ ਜਾਂਦੀ ਹੁੰਦੀ ਆ। ਤੇ ਉਹ ਸਾਫ਼ ਕਾਰਾਂ ਜੋ ਤੁਹਾਡੇ ਵਾਸਤੇ ਅੱਜ ਆਪਾਂ ਲੈ ਕੇ ਆਏਗੇ। ਤੇ ਅਗਲੀ ਆ ਗਈ ਆਪਣੇ ਲਵੇ i20, ਇਹ ਵੀਰੇ ਮਾਡਲ?
ਇਹ ਜੀ 2012 ਮਾਡਲ ਹੈ, ਸਪੋਰਟਸ ਡੀਜ਼ਲ ਦੇ ਵਿੱਚ ਹੈ ਜੀ, ਤੇ ਇਹਦੀ ਡਿਮਾਂਡ ਹੈ 3,25,000 ਰੁਪਈਆ ਜੀ।
ਹਾਂਜੀ, ਓਕੇ, 3.25 ਲੱਖ।
ਹਾਂਜੀ।
ਠੀਕ ਹੈ ਵੀਰੇ। ਲੈ 3.25 ਲੱਖ ਚ ਇਹ ਅਲਾਏ ਵੀਲ ਕੰਪਨੀ ਦੇ ਨੇ, ਨਵੇਂ ਟਾਇਰ ਪਏ ਨੇ ਵਿੱਚ, ਹਨਾ।
ਬਿਲਕੁਲ ਬ੍ਰੈਂਡ ਨਿਊ ਟਾਇਰ ਨੇ ਵੀਰ ਜੀ ਕਾਰ ਦੇ, ਇੰਜਨ ਗੇਅਰ ਦੀ ਵਧੀਆ।
ਠੀਕ ਹੈ ਵੀਰੇ। ਤੇ ਆਹ ਫੋਰਡ ਦੀ ਫਿਗੋ?
2014 ਮਾਡਲ ਹੈ ਵੀਰੇ, ਫਸਟ ਓਨਰ ਦੀ ਕਾਰ ਹੈ, ਅਲਾਏ ਟਾਇਰ ਇਹ 'ਚ ਵੀ ਲੱਗੇ ਹੋਏ ਨੇ, ਤੇ ਇਹਦੀ 2.25 ਲੱਖ ਰੁਪਈਆ ਡਿਮਾਂਡ ਹੈ, ਬਾਕੀ ਰੇਟ ਮੌਕੇ ਤੇ ਹੋਰ ਨੈਗੋਸ਼ੀਏਸ਼ਨ ਹੋ ਜਾਏਗਾ।
ਹਾਂਜੀ, ਠੀਕ ਹੈ, 2.25। ਲੈ 14 ਮਾਡਲ ਦੀ, ਚੰਡੀਗੜ੍ਹ ਨੰਬਰ, ਪੈਟਰੋਲ ਡੀਜ਼ਲ ਹੈ?
ਜੀ। ਡੀਜ਼ਲ ਜੀ ਵੀਰੇ, ਡੀਜ਼ਲ।
ਡੀਜ਼ਲ ਦੀ। ਤੇ ਆ ਜਾਓ, ਤੁਹਾਨੂੰ ਬਾਈ ਹੁਣ ਹੋਂਡਾ ਸਿਟੀ ਵੀ ਦਿੰਨਾ ਮੈਂ। ਹੋਂਡਾ ਸਿਟੀ ਕਾਰ ਆ ਆਪਣੇ ਲਵੇ, ਆਹ ਖੜੀ ਆ ਸਿਲਵਰ ਕਲਰ ਦੇ ਵਿੱਚ।
ਹਾਂਜੀ।
ਇਹ ਕਿੰਨਾ ਮਾਡਲ ਹੈ ਵੀਰੇ ਕਾਰ?
ਇਹ ਵੀਰ ਜੀ 2015 ਮਾਡਲ ਹੈ ਵੀਰੇ, ਠੀਕ ਹੈ ਨਾ।
ਹਾਂਜੀ ਬਾਈ,
ਇਹ ਕਾਰ ਦੀ ਡਿਮਾਂਡ ਹੈ 4.25 ਲੱਖ ਰੁਪਈਆ।
4.25।
ਹਾਂਜੀ।
ਲੈ ਵੀ 4,25,000 ਲਾਏ ਦੇਖ ਲਓ, ਤੇ ਕੰਡੀਸ਼ਨ ਤੁਹਾਡੇ ਸਾਹਮਣੇ ਆ ਬਾਈ, ਹਨਾ।
ਅਲਾਏ ਟਾਇਰ ਇਹ 'ਚ ਵੀ ਲੱਗੇ ਹੋਏ ਨੇ ਜੀ।
ਫੇਰ ਗੱਲ ਕਰਾਂ ਕੰਡੀਸ਼ਨ ਪੱਖੋਂ ਬਾਈ ਬੇਚਿੰਤ ਹੋ ਕੇ ਆ ਜਾਓ, ਟਰਾਈ ਲਓ ਤੇ ਕਾਰ ਲੈ ਜਾਓ ਬਾਈ, ਹਨਾ। ਅੱਛਾ, ਲੋਨ ਕਿੰਨਾ ਕੁ ਹੋ ਜਾਣਾ ਇਹਦੇ ਤੇ?
ਇਹ ਤੇ ਲੋਨ ਵੀ ਜੀ 3.5 ਲੱਖ ਰੁਪਏ ਦਾ ਲੋਨ ਕਰਾ ਦਾਂਗੇ।
ਠੀਕ ਹੈ। ਲੈ ਵੀ ਆਹ ਕਾਰ ਦੇ ਰਾਖੀ ਵਾਸਤੇ ਬੰਦਾ ਬਿਠਾ ਗਿਆ ਹੈ।
ਇਹ ਸੋਲਡ।
ਠੀਕ ਹੈ।
ਹਾਂਜੀ।
ਤੇ ਅਗਲੀ ਕਾਰ ਆ ਗਈ ਆਪਣੇ ਲਵੇ ਬਰੇਜ਼ਾ, ਇਹ ਮਾਡਲ?
ਇਹ ਵੀਰ ਜੀ 2016 ਮਾਡਲ ਹੈ, ZDI ਹੈ, ਫਸਟ ਓਨਰ ਦੀ ਕਾਰ ਹੈ, ਬਿਲਕੁਲ ਓਰੀਜਨਲ ਕਾਰ ਹੈ ਜੀ।
ਹਾਂਜੀ,
ਇਹਦੀ ਜਿਹੜੀ ਡਿਮਾਂਡ ਹੈ 6,85,000 ਰੁਪਏ ਵੀਰ ਜੀ।
685।
ਹਾਂਜੀ।
ਠੀਕ ਹੈ ਵੀਰੇ। ਲੈ 6,85,000 ਤੇ ਕਾਰ ਕੰਡੀਸ਼ਨ ਚੈੱਕ ਕਰ ਲਓ। ਨੰਬਰ ਕਿੱਥੇ ਦਾ?
ਨੰਬਰ ਚੰਡੀਗੜ੍ਹ ਦਾ ਵੀਰੇ, ਫਸਟ ਓਨਰ।
ਚੰਡੀਗੜ੍ਹ ਦਾ ਬਾਈ, First owner.
ਜੀ।
ਆ ਗਈ ਬਾਈ ਬਿਲਕੁਲ ਨਵੀਂ ਕਾਰ। ਆਪਾਂ ਕਹਦੇ ਏਜੰਸੀ 'ਚ ਜੇ ਨਹੀਂ ਜਾਣਾ, ਘੱਟ ਪੈਸੇ ਲਾਉਣੇ ਨੇ, ਮਤਲਬ ਪੈਸੇ ਬਚਾਉਣੇ ਨੇ ਵਾਹਵਾ, ਤਾਂ ਆਹ ਕਾਰ ਲੈ ਜਿਓ ਬਾਈ।
ਬਿਲਕੁਲ। ਇਹ ਵੀਰ ਜੀ 2022 ਮਾਡਲ ਹੈ, VXI optional, push button ਵਾਲੀ, ਤੇ ਇਹਦੀ ਡਿਮਾਂਡ ਹੈਗੀ ਹੈ 7,95,000 ਰੁਪਏ ਵੀਰ ਜੀ।
ਹਾਂਜੀ, okay ਓਕੇ
ਇਹ ਵੀ ਸਾਰੀ ਕਾਰ ਓਰੀਜਨਲ ਹੈ, ਇਹ ਫੁੱਲ ਗਾਰੰਟੀ ਹੈ ਇਸ ਕਾਰ ਦੀ।
ਓਕੇ।
ਜੀ।
ਅੱਛਾ, ਲੋਨ ਕਿੰਨਾ ਹੋ ਜਾਣਾ ਇਹਦੇ ਤੇ?
ਇਹ ਤੇ ਲੋਨ ਵੀ ਜੀ 6.25 6.5 ਲੱਖ ਦਾ ਲੋਨ ਮੈਕਸਿਮਮ ਹੋ ਜੀ।
6.25, 6.5 ਲੱਖ ਰੁਪਈਆ ਦਾ। ਠੀਕ ਹੈ। ਲੈ ਸਿਰਫ ਲੱਖ ਰੁਪਈਆ ਦੇ ਕੇ, ਲਗਭਗ ਗੱਲ ਕਰਾਂ ਮੈਂ ਲੱਖ ਜਾਂ 1.5 ਲੱਖ ਰੁਪਈਆ ਦੇ ਕੇ 2022 ਮਾਡਲ ਦੀ ਬਰੇਜ਼ਾ ਕਾਰ ਤੁਸੀਂ ਘਰੇ ਲਿਜਾ ਸਕਦੇ ਹੋ ਬਈ, ਹਨਾ। ਉਹਦੇ ਕੋਲਿਆਂ ਦੇ ਤੇਲ ਚਵਾ ਲਿਓ ਬਈ, ਹਨਾ। ਤੇ ਅਗਲੀ ਆ ਗਈ ਬਲੈਕ ਕਲਰ ਦੇ ਵਿੱਚ ਫੋਰਡ ਦੀ ਫਿਗੋ।
ਫਿਗੋ 11 ਮਾਡਲ ਹੈ ਵੀਰ ਜੀ, ਟੌਪ ਵੇਰੀਐਂਟ ਹੈਗਾ, 1,85,000 ਰੁਪਏ।
ਹਾਂਜੀ,
ਹਾਂਜੀ।
1,85,000, ਟਾਇਰ ਨਵੇਂ ਬਈ।
ਟਾਇਰ ਬਿਲਕੁਲ ਓਕੇ ਵੀਰ ਜੀ।
ਠੀਕ ਹੈ। ਆ ਆ ਗਈ ਕਰੇਟਾ।
ਕਰੇਟਾ ਜੀ, ਇਹ ਵੀਰੇ 2021 ਮਾਡਲ, ਫਸਟ ਓਨਰ ਹੈ, ਅਲਾਏ ਟਾਇਰ ਲੱਗੇ ਹੋਏ ਨੇ।
ਹਾਂਜੀ ਹਾਂਜੀ ਵੀਰੇ, ਓਕੇ,
ਇਹਦੀ ਡਿਮਾਂਡ ਹੈਗੀ ਹੈ 9,80,000 ਰੁਪਏ।
9 ਲੱਖ ਤੇ 80 ਹਜ਼ਾਰ।
ਹਾਂਜੀ।
ਇਹ ਮੈਨੂਅਲ ਹੀ ਹੈ ਨਾ?
ਇਹ ਮੈਨੂਅਲ ਹੈ ਵੀਰੇ, ਮੈਨੂਅਲ।
ਠੀਕ ਹੈ ਵੀਰੇ।
ਹਾਂਜੀ।
ਓਕੇ, ਆਹ ਆ ਗਈ।
ਕਰੇਟਾ ਡੀਜ਼ਲ 1.4 ਜੀ 2016।
ਹਾਂਜੀ ਹਾਂਜੀ।
ਤੇ ਇਹ ਵੀ ਕਾਰ ਵਧੀਆ ਹੈ, ਇਹਦੀ 6,85,000 ਰੁਪਏ ਡਿਮਾਂਡ ਹੈ ਵੀਰੇ।
6 ਲੱਖ ਤੇ 85 ਹਜ਼ਾਰ ਰੁਪਈਆਂ ਦੇ ਵਿੱਚ, ਠੀਕ ਹੈ।
ਹਾਂਜੀ ਵੀਰ ਜੀ, ਹਾਂਜੀ। ਪਹਿਲੇ ਨਾਂ ਦੀ ਕਾਰ ਹੈ।
ਹੂੰ ਹੂੰ ਅੱਛਾ ਵੀਰੇ, ਮੈਂ ਇੱਕ ਹੋਰ ਛੋਟੀ ਜਿਹੀ ਗੱਲ ਕਰਾਂ ਤੁਹਾਡੇ ਨਾਲ। ਜਿਵੇਂ ਆਪਣੇ ਨਾਲ ਸਾਰੀਆਂ ਕਾਰਾਂ ਖੜੀਆਂ, ਸਰਵਿਸ ਆਪਾਂ ਇਹਨਾਂ ਦਾ ਕਰਾਉਣਾ ਪੈਂਦਾ ਉਹ ਬੰਦੇ ਨੂੰ ਜਾ ਕੇ ਇਕੱਲਾ?
ਸਰਵਿਸ ਮੋਸਟਲੀ ਹੋਈ ਹੁੰਦੀ ਹੈ ਵੀਰੇ।
ਠੀਕ ਹੈ।
ਹਾਂ
ਬਾਕੀ ਬਈ ਹੈ ਨਾ, ਕਈ ਬੰਦੇ ਕਹਿੰਦੇ ਨੇ ਵੀ ਸਰਵਿਸ ਨਹੀਂ ਕਰਾਉਂਦੇ ਡੀਲਰ, ਹਨਾ?
ਜੀ।
ਇੱਕ ਕਾਰਨ ਹੁੰਦਾ, ਅਸੀਂ ਆਪਦੇ ਤੇ ਵੀ ਗੱਲ ਕਰ ਲਈ ਸੀ, ਕਿਤੋਂ ਵੀ ਕਾਰ ਲੈ ਲੈਂਦੇ ਆਪਾਂ, ਆਪਦੀ ਸੈਟੀਸਫੈਕਸ਼ਨ ਕਰਾਉਣਾ ਯਾਰ, ਸਰਵਿਸ ਕਰਾ ਲਾ, ਦੇਖੀ ਜਾਓ, ਹਨਾ?
ਬਿਲਕੁਲ ਬਿਲਕੁਲ।
ਤਾਂ ਕਰਕੇ ਬਈ ਹੈ ਨਾ, ਸਰਵਿਸ ਤੁਸੀਂ ਚਾਹੇ ਕਰਾ ਲਿਓ, ਵੈਸੇ ਤਾਂ ਹੋਈ ਹੋਈ ਮਿਲਦੀ ਹੈ ਬਾਈ ਹੋਰਾਂ ਤੋਂ ਸਰਵਿਸ ਜ਼ਿਆਦਾਤਰ। ਤੇ ਆਹ ਆ ਗਈ ਆਪਣੇ ਲਵੇ ਕਰੇਟਾ ਅਗੇਨ ਵੀਰੇ।
2016 ਜੀ, ਡੀਜ਼ਲ ਚ ਹੈ ਜੀ, ਤੇ ਇਹਦੀ ਡਿਮਾਂਡ ਹੈ 725 ਜੀ।
ਹਾਂਜੀ। ਹੂੰ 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 ਓਕੇ ਵੀਰੇ।
ਸੈਕਿੰਡ ਓਨਰ ਹੈ ਜੀ। ਵਧੀਆ ਕਾਰ ਹੈ ਵੀ।
ਲੈ ਵੀ ਕਾਰ ਵਧੀਆ।
ਹਾਂਜੀ।
ਫੋਰਚੂਨਰ ਆ ਗਏ ਆਪਣੇ ਲਵੇ ਦੋ ਨੇ, ਉਹ ਤੁਹਾਨੂੰ ਪਿਛਲੀ ਬਾਅਦ ਤੋਂ ਦਿਖਾਉਣਾ, ਤੇ ਇਹਦੀ ਗੱਲ ਕਰਾਂ ਬਈ।
ਹਾਂ, ਇਹਦੀ ਵੀਰ ਜੀ 2014 ਮਾਡਲ ਹੈ ਵੀਰ ਜੀ।
ਹਾਂਜੀ ਹਾਂਜੀ।
ਇਹਦੇ ਵਿੱਚ ਖਾਸ ਗੱਲ ਹੈ, ਗੱਡੀ ਆਲ ਓਰੀਜਨਲ ਹੈ, ਸਾਰੀ ਓਰੀਜਨਲ ਹੈ, ਓਨਲੀ ਬੰਪਰ ਹੈ ਜੀ, ਬਾਡੀ ਦਾ ਕੋਈ ਪੀਸ ਪੇਂਟ ਨਹੀਂ, ਕੋਈ ਪੇਂਟ ਨਹੀਂ, ਗਰੰਟੀ ਹੈ ਜੀ।
ਸਾਰੀ ਬੰਪਰ ਦਾ ਪੇਂਟ ਨੇ ਬਸ, ਮਤਲਬ ਲੋਹੇ ਵਾਲਾ ਪਾਰਟ ਕੋਈ ਪੀਸ ਨਹੀਂ ਪੇਂਟ। ਠੀਕ ਹੈ,
ਔਰ ਚਾਲ ਚਲਾਵੇ ਦੀ ਬ੍ਰਾਂਡ ਨਿਊ।
ਓਕੇ।
ਹਾਂਜੀ।
ਲੈ ਵੀ ਜੇ ਕਿਸੇ ਨੇ ਆਲ ਓਰੀਜਨਲ ਫੋਰਚੂਨਰ ਕਾਰ ਲੈਣੀ ਆ ਤਾਂ ਆਹ ਚੁੱਪ ਕਰਕੇ ਲੈ ਜਾਓ ਬਾਈ, ਹਨਾ?
ਹਾਂਜੀ
ਆਪਾਂ ਕਹਦੇ ਵੀ ਸਾਰੀ ਓਰੀਜਨਲ ਕਾਰ ਹੈ ਤੇ ਕੋਈ ਪਲਾਸਟਿਕ ਪਾਰਟ ਨੂੰ ਛੱਡ ਕੇ ਲੋਹੇ ਦਾ ਪਾਰਟ ਕੋਈ ਪੀਸ ਪੇਂਟ ਨਹੀਂ।
ਕੋਈ ਪੇਂਟ ਨਹੀਂ ਜੀ। ਇਹਦੀ ਡਿਮਾਂਡ ਹੈ ਜੀ 12,95,000 ਰੁਪਈਆ।
ਠੀਕ ਹੈ। 14 ਮਾਡਲ ਦੀ, 11ਵੇਂ ਮਹੀਨੇ ਦੀ ਕਾਰ ਹੈ।
ਹਾਂਜੀ ਵੀਰ ਜੀ, ਹਾਂਜੀ, ਮੈਨੂਅਲ ਹੈ ਜੀ ਇਹ
ਲੈ ਵੀ ਮਿੱਤਰੋ, ਰੇਟ ਵੀ ਬਈ ਕੁਛ ਨਹੀਂ ਹੈ ਨਾ ਆਹ।
ਜੀ। ਅਲਟੋ ਜੀ 2014 VXI K10 ਹੈ ਜੀ, ਪੰਜਾਬ ਨੰਬਰ ਹੈ, ਸੈਕਿੰਡ ਓਨਰ ਹੈ, ਵਧੀਆ ਕਾਰ ਹੈ ਜੀ।
ਹਾਂਜੀ। K10। ਹਾਂਜੀ। ਰੇਟ ਵੀਰੇ?
ਤੇ ਇਹਦੀ ਡਿਮਾਂਡ ਹੈ 2,65,000 ਰੁਪਏ ਵੀਰ।
2 ਲੱਖ ਤੇ 65,000 ਰੁਪਈਆ।
ਹਾਂਜੀ।
ਤੇ ਆਹ ਆ ਗਈ ਬਾਈ ਪੈਟਰੋਲ ਦੀ।
ਹਾਂਜੀ, ਇਹ ਜੀ 2016 ਮਾਡਲ ਹੈ ਵੀਰੇ, VXI ਹੈ।
ਹਾਂਜੀ ਬਾਈ।
ਇਹ ਗੱਡੀ 46-47 ਹਜ਼ਾਰ ਜੈਨੂਅਨ ਚੱਲੀ ਹੋਈ ਹੈ।
ਸਿਰਫ?
ਬਿਲਕੁਲ ਜੀ, ਗਰੰਟੀ ਹੈ ਜੀ, ਔਨ ਸਰਵਿਸ ਰਿਕਾਰਡ ਹੈ ਸਾਰਾ ਜੀ ਕਾਰ ਦਾ
ਓਕੇ। ਲੈ ਵੀ ਸਿਰਫ 46 47 ਹਜ਼ਾਰ ਕਿਲੋਮੀਟਰ ਜਿਹੜੀ ਕਾਰ ਚੱਲੀ ਹੋਈ ਆ ਬਾਈ, ਬਾਕੀ ਸਰਵਿਸ ਰਿਕਾਰਡ ਦੇ ਨਾਲ, ਮੇਨ ਗੱਲ ਬਾਈ, ਹਨਾ?
ਜੀ। ਹਾਂਜੀ, ਡਿਮਾਂਡ 4.65 ਹੈ ਵੀਰ ਜੀ ਇਹਦੀ।
4,65,000 ਰੁਪਈਆ। ਤੇ ਆਹ ਡਿਜ਼ਾਇਰ।
ਡਿਜ਼ਾਇਰ ਜੀ 2016 ਰਜਿਸਟਰ 17 VDI, first owner ਹੈ, ਪੰਜਾਬ ਨੰਬਰ ਹੈ।
ਹਾਂਜੀ। ਓਕੇ।
ਇਹਦੀ ਡਿਮਾਂਡ ਹੈਗੀ ਜੀ 5,45,000 ਰੁਪਈਆ,
545 ਚ ਪੇਡ ਨੰਬਰ ਬਾਈ, ਹਨਾ?
ਪੇਡ ਨੰਬਰ। ਹਾਂਜੀ।
ਤੇ ਆਹ ਆ ਗਈ K10 ਵੀਰੇ।
2015 ਮਾਡਲ ਹੈ ਵੀਰ ਜੀ, VXI, ਤੇ ਇਹ ਵੀ ਕਾਰ ਮੋਸਲ ਸਾਰੀ ਓਰੀਜਨਲ ਹੈ, ਸੈਕਿੰਡ ਓਨਰ ਹੈਗੀ ਆ, 2,85,000 ਦੀ ਡਿਮਾਂਡ ਹੈ ਵੀਰੇ ਦੀ।
ਹਾਂਜੀ। okay. ਹਾਂਜੀ ਹਾਂਜੀ। 2 ਲੱਖ ਤੇ 85 ਹਜ਼ਾਰ ਚ K10 ਬਾਈ, ਠੀਕ ਹੈ। ਤੇ ਆਹ ਆ ਗਈ ਉਸ ਸਵਿਫਟਾਂ ਦਾ ਬਹੁਤ ਖੜੀਆਂ ਬਾਈ ਆਪਣੇ ਲਵੇ, ਹਨਾ? ਸਵਿਫਟਾਂ ਦਾ ਮੁੱਕਣੇ ਨਹੀਂ ਦਿੰਦੇ, ਨਾ ਡਿਜ਼ਾਇਰਾਂ ਮੁੱਕਦੇ ਜਾਂ ਨਾ ਸਵਿਫਟਾਂ। ਆਹ ਵੀਰੇ?
2015 ਮਾਡਲ ਡਿਜ਼ਾਇਰ VXI ਜੀ।
ਪੈਟਰੋਲ।
ਹਾਂਜੀ, 4,45,000 ਰੁਪਈਆ ਜੀ।
ਠੀਕ ਹੈ। 4 ਲੱਖ ਤੇ 45 ਹਜ਼ਾਰ। ਤੇ ਉਹ ਪਿਛਲੀਆਂ ਦਿਖਾ ਦਈਏ ਪਹਿਲਾਂ ਆਪਾਂ।
ਉਹ ਸੋਲਡ ਹੈ।
ਓਕੇ।
ਹਾਂਜੀ, 2020 ਰਜਿਸਟਰਡ 21 ਵੀਰੇ, ਲਾਏ ਟਾਇਰ ਲੱਗੇ ਹੋਏ ਨੇ, ਸਾਰੀ ਗੱਡੀ ਜੈਨੂਅਨ ਹੈ, 5,85,000 ਰੁਪਈਆ।
ਤੇ ਆਹ ਹਾਂਜੀ, ਓਕੇ। 5 ਲੱਖ ਤੇ 85। ਅਲਾਏ ਕਾਰ ਦੇ ਚੈੱਕ ਕਰ ਲਓ ਮਿੱਤਰੋ, ਅਲਾਏ ਬਹੁਤ ਸੋਹਣੇ ਲੱਗੇ ਹੋਏ ਨੇ ਬਈ ਕਾਰ ਨੂੰ।
ਬਿਲਕੁਲ ਬਿਲਕੁਲ
ਟਾਇਰਾਂ ਦੀ ਕੰਡੀਸ਼ਨ ਨਵੀਂ ਹੈ, ਬਿਲਕੁਲ ਨਵੇਂ ਟਾਇਰ ਨੇ।
ਜੀ ਜੀ
ਸੀਟ ਕਵਰ ਚੈੱਕ ਕਰ ਲਓ, ਮੈਂ ਸੀਟ ਕਵਰ, ਅਲਾਏ, ਟਾਇਰ ਹਨਾ, ਇਸ ਪੱਖੋਂ ਤਾਂ ਤੁਸੀਂ ਪੂਰੀ ਰੀਝ ਲਾ ਰੱਖੀ ਹੁੰਦੀ ਕਾਰਾਂ ਦੇ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ।
ਠੀਕ ਹੈ, ਤੇ ਆਹ ਡਿਜ਼ਾਇਰ ਆ ਗਈ ਬਈ।
2018 ਮਾਡਲ ਹੈ ਵੀਰੇ, ਇਹ ਟੌਪ ਵੇਰੀਐਂਟ ਹੈ, ZXI petrol 'ਚ।
ਹਾਂਜੀ, ਓਕੇ।
ਇਹ ਵੀ ਗੱਡੀ ਸਾਰੀ ਓਰੀਜਨਲ ਹੈ ਜੀ।
ਓਕੇ ਜੀ, 6.15 ਦੇ ਵਿੱਚ ਬਈ।
ਇਹਦੀ ਡਿਮਾਂਡ ਹੈ 6,15,000 ਰੁਪਏ ਵੀਰੇ। ਹਾਂਜੀ ਹਾਂਜੀ PB 65 number ਹੈ ਵੀਰੇ ਮੋਹਾਲੀ ਦਾ।
ਠੀਕ ਹੈ, ਲੈ ਵੀ 6,15,000। ਓਕੇ ਬਾਈ, ਤੇ ਆ ਬਾਈ ਵੈਨਿਊ।
ਜੀ ਜੀ। ਇਹ ਵੈਨੂ ਹੈ ਵੀਰੇ, 2022 ਮਾਡਲ, ਪੰਜਾਬ ਨੰਬਰ ਹੈ, 46,000 ਕਿਲੋਮੀਟਰ ਚੱਲੀ ਹੋਈ ਹੈ ਤੇ ਫਸਟ ਓਨਰ ਦੀ ਕਾਰ ਹੈ, ਸਾਰੀ ਜੈਨੂਅਨ ਹੈ ਵੀਰ ਜੀ।
ਹਾਂਜੀ ਹਾਂ, ਓਕੇ ਓਕੇ ਵੀਰੇ,
ਇਹਦੀ ਜਿਹੜੀ ਡਿਮਾਂਡ ਹੈ ਜੀ 8,65,000 ਰੁਪਏ ਵੀਰੇ।
8 ਲੱਖ ਤੇ 65,000 ਰੁਪਇਆ।
ਹਾਂਜੀ ਹਾਂਜੀ ਜੀ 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 ਜੀ
ਲਓ ਜੀ, ਲਾਸਟ ਕਾਰ ਦੇ ਰਿਹਾ ਤੁਹਾਨੂੰ ਬਈ, ਲਾਸਟ ਜਿਹੜੀ ਨਵੀਂ ਸ਼ੇਪ ਦੇ ਵਿੱਚ ਆਪਣੀ ਫੋਰਚੂਨਰ ਹੈਗੀ, ਤਾਂ ਆ ਆ ਗਈ ਬਈ।
ਜੀ ਜੀ।
ਇਹ ਕਿੰਨਾ ਮਾਡਲ ਹੈ ਵੀਰੇ?
ਇਹ ਵੀਰ ਜੀ 2018 ਰਜਿਸਟਰਡ 19 ਹੈ ਵੀਰੇ, ਆਟੋਮੈਟਿਕ 4x2 ਹੈ ਵੀਰੇ, ਗੱਡੀ ਸਾਰੀ ਜੈਨੂਅਨ ਹੈ।
ਹਾਂਜੀ, ਓਕੇ, ਹਾਂ ਹਾਂ ਹਾਂ, ਓਕੇ।
ਇਹਦੀ ਜਿਹੜੀ ਡਿਮਾਂਡ ਹੈ 27 ਲੱਖ ਰੁਪਏ ਵੀਰ ਜੀ।
27 ਲੱਖ ਰੁਪਈਆ।
ਹਾਂਜੀ ਹਾਂਜੀ ਹਾਂਜੀ।
ਤੇ ਚੱਲੀ ਕਿੰਨੀ ਹੋਈ ਹੈ?
ਇਹ ਚੱਲੀ ਹੈ ਜੀ 1,25,000।
1.25 ਲੱਖ ਕਿਲੋਮੀਟਰ ਜਿਹੜੀ ਕਾਰ ਚੱਲੀ ਹੋਈ ਹੈ ਬਈ।
ਹਾਂਜੀ ਹਾਂਜੀ ਹਾਂਜੀ।
ਤੇ ਕਾਰ ਇਹਨਾਂ ਨੂੰ ਬਈ ਆਪਾਂ ਕਹਦੇ ਵੀ ਸਵਾ ਸਵਾ ਲੱਖ ਨਾਲ ਕੁਝ ਨਹੀਂ ਹੁੰਦਾ ਹਨਾ ਬਈ।
ਕੁਛ ਨਹੀਂ ਹੁੰਦਾ ਵੀਰ ਇਹਨਾਂ ਨੂੰ, ਬਿਲਕੁਲ ਜੀ।
ਤੇ ਬਈ ਇਹ ਸੀਗੀ ਕਾਰ, ਇਹਦਾ ਰੇਟ ਸੀਗਾ 27 ਲੱਖ ਰੁਪਈਆ।
27 ਲੱਖ ਰੁਪਏ ਜੀ।
27 ਲੱਖ ਰੁਪਏ ਦੀ ਕਾਰ ਆ, ਲੋਨ ਹੋ ਜਾਊਗਾ 5 ਲੱਖ ਦੇ ਕੇ ਘੱਟ ਦੇ ਕੇ।
ਹਾਂ ਹਾਂ, ਆਰਾਮ ਨਾਲ, ਜ਼ਿਆਦਾ ਵੀ ਹੋ ਜਾਏਗਾ ਲੋਨ ਤਾਂ।
ਠੀਕ ਹੈ, ਲੈ ਵੀ 27 ਲੱਖ ਰੁਪਏ ਡਿਮਾਂਡ ਹੈ ਬਾਈ, ਬਾਕੀ ਆ ਜਾਓ, ਵਿਜ਼ਿਟ ਕਰ ਲਿਓ, ਕੋਈ ਗੱਲ ਕਰਨੀ ਹੈ ਤਾਂ ਤੁਸੀਂ ਕਰ ਸਕਦੇ ਆ।
ਹਾਂਜੀ ਹਾਂਜੀ। ਬਸ ਵੀਰ, ਜਿੰਨੀਆਂ ਵੀ ਤੁਸੀਂ ਕਾਰਾਂ ਦਿਖਾਈਆਂ ਨੇ, ਸਾਡੀ ਪੇਪਰਾਂ ਦੀ ਐਕਸੀਡੈਂਟ ਦੀ ਫੁੱਲ ਗਾਰੰਟੀ ਹੈ ਜੀ, ਠੀਕ ਹੈ ਨਾ?
ਹਾਂਜੀ
ਕੋਈ ਗੱਡੀ ਲੱਗੀ ਵੱਜੀ ਟਰਾਂਸਫਰ ਹੋਣ ਤੋਂ ਬਾਅਦ ਵੀ ਨਿਕਲ ਜੇ ਵੀ ਲੱਗੀ ਹੋਈ ਹੈ, ਆਪਾਂ ਤਾਂ ਵੀ ਵਾਪਸ ਲੈ ਲਾਂਗੇ।
ਹਾਂਜੀ ਹਾਂ, ਠੀਕ ਹੈ ਬਾਈ, ਲੈ ਵੀ ਠੀਕ ਹੈ ਬਾਈ, ਇਸ ਤੋਂ ਉੱਪਰ ਦੀ ਤਾਂ ਬਾਈ ਕੁਝ ਵੀ ਨਹੀਂ ਹੈਗਾ।
ਹਾਂ, ਇਸ ਦੀ
ਠੀਕ ਹੈ, ਤੇ ਬਸ ਵਿਜ਼ਿਟ ਕਰ ਲਓ ਚੰਗੀਆਂ ਕਾਰਾਂ ਲੈਣ ਵਾਸਤੇ।
ਬਿਲਕੁਲ ਜੀ,
ਬਾਕੀ ਕੋਈ ਮੇਰਾ ਭਾਈ ਬਾਹਰੋਂ ਆਉਂਦਾ ਕੋਈ ਦਿੱਕਤ ਨਹੀਂ ਬਾਈ ਨਾ, ਜੇ ਕਿਸੇ ਨੇ ਹੋਮ ਡਿਲੀਵਰੀ ਵੀ ਕਰਾਉਣੀ ਹੈ ਕਿਸੇ ਕਾਰ ਦੀ ਹਨਾ, ਤੇ ਕਿਸੇ ਨੇ ਸਰਪ੍ਰਾਈਜ਼ ਦੇਣਾ ਘਰੇ ਵੀ ਹਨਾ, ਕੋਈ ਕਾਰ ਦੇਣੀ ਆ, ਤਾਂ ਤੁਸੀਂ ਬੇਝਿਜਕ ਹੋ ਕੇ ਬਾਈ ਬਾਈ ਹੋਰਾਂ ਨੂੰ ਕਾਲ ਕਰਕੇ ਪੇਮੈਂਟ ਵਗੈਰਾ ਦਾ ਪ੍ਰੋਸੈਸ ਆਪਣਾ ਕਰ ਲਿਓ, ਤੁਹਾਡੇ ਘਰੇ ਕਾਰ ਡਿਲੀਵਰ ਹੋ ਜੂ ਬਾਈ ਹਨਾ।
ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਨਵੀਆਂ ਵਰਗੀਆਂ ਕਾਰਾਂ ਨੇ ਬਾਈ, ਕੋਈ ਦਿੱਕਤ ਨਹੀਂ, ਵਿਜ਼ਿਟ ਕਰ ਲਿਓ ਫਿਰ। ਕ੍ਰਿਸਟਲ ਕਾਰਸ ਮੋਹਾਲੀ, ਚੰਡੀਗੜ੍ਹ, ਖਰੜ, ਜੋ ਮਰਜ਼ੀ ਕਹਿ ਦਿਓ ਬਾਈ ਹਨਾ, ਵਿੱਚ ਵਿਚਾਲੀ ਆ ਸਾਰਾ ਕੁਝ।
ਓਕੇ ਵੀਰੇ।